Stricture urethra ਜਾਂ ਪਿਸ਼ਾਬ ਦੀ ਨਾਲੀ ਦਾ ਤੰਗ ਹੋਣਾ, ਇਸ ਦਾ ਕੀ ਇਲਾਜ ਹੈ? ਸਟ੍ਰਿਕਚਰ ਯੂਰੇਥਰਾ ਜਾਂ ਪਿਸ਼ਾਬ ਦੀ ਨਾਲੀ ਦਾ ਤੰਗ ਹੋਣਾ ਬਹੁਤ ਹੀ ਕਾਮਨ ਬਿਮਾਰੀ ਹੈ, ਜਿਸ ਕਰਕੇ ਪੇਸ਼ੈਂਟ ਨੂੰ ਬਹੁਤ ਜ਼ੋਰ ਲਾ ਕੇ ਪਿਸ਼ਾਬ ਕਰਨਾ ਪੈਂਦਾ ਹੈ, ਪਿਸ਼ਾਬ ਦੀ ਧਾਰ ਵੀ ਬਹੁਤ ਘੱਟ ਬਣਦੀ ਹੈ। ਇੱਕ ਆਰ ਜੀ you test ਹੁੰਦਾ ਹੈ, ਜਿਸ ਤੋਂ ਆਪਾਂ ਇਹ ਪਤਾ ਲਗਾ ਸਕਦੇ ਹਾਂ ਕਿ ਪਿਸ਼ਾਬ ਦੀ ਨਾਲੀ ਦਾ ਕਿੰਨਾ ਕੁ ਹਿੱਸਾ ਖਰਾਬ ਹੋਇਆ। ਜੇ ਇਹ ਹਿੱਸਾ ਡੇਢ ਸੈਂਟੀਮੀਟਰ ਜਾਂ ਇਸ ਤੋਂ ਘੱਟ ਹੈ, ਤਾਂ ਇਸ ਨੂੰ ਦੂਰਬੀਨ ਨਾਲ ਕੱਟ ਲਗਾ ਕੇ ਖੋਲ੍ਹਿਆ ਜਾ ਸਕਦਾ ਹੈ, ਜਿਸ ਨਾਲ ਪਿਸ਼ਾਬ ਦੀ ਜਿਹੜੀ ਤਕਲੀਫ ਹੈ ਉਹ ਦੂਰ ਹੋ ਜਾਂਦੀ ਹੈ। ਪਰ ਇਹ ਬਿਮਾਰੀ ਬਾਰ-ਬਾਰ ਹੋਣ ਦੇ ਚਾਂਸ ਹੁੰਦੇ ਹਨ। ਜੇ ਇਹ ਖਰਾਬ ਹਿੱਸਾ ਡੇਢ ਸੈਂਟੀਮੀਟਰ ਤੋਂ ਜ਼ਿਆਦਾ ਹੈ, ਤਾਂ ਫਿਰ ਯੂਰੇਥਰੋਪਲਾਸਟੀ ਕਰਨੀ ਪੈਂਦੀ ਹੈ, ਜਿਸ ਵਿੱਚ ਮਰੀਜ਼ ਦੇ ਜਬਾੜੇ ਤੋਂ ਮਾਸ ਲੈ ਕੇ ਇਸ ਨਾਲੀ ਦੇ ਵਿੱਚ ਲਗਾਉਣਾ ਪੈਂਦਾ ਹੈ, ਤਾਂ ਕਿ ਇਹ ਨਾਲੀ ਦਾ ਜਿਹੜਾ ਖਰਾਬ ਹਿੱਸਾ ਹੈ ਉਹ ਜਬਾੜੇ ਦੇ ਮਾਸ ਨਾਲ ਮਿਲ ਜਾਵੇ ਤੇ ਪਿਸ਼ਾਬ ਦੀ ਨਾਲੀ ਜਿਹੜੀ ਹੈ ਉਹ ਖੁੱਲ੍ਹੀ ਰਹੇ। ਯੂਰੇਥਰੋਪਲਾਸਟੀ ਕਰਨ ਤੋਂ ਬਾਅਦ ਕਾਫੀ ਲੰਬੇ ਸਮੇਂ ਤੱਕ ਆਰਾਮ ਰਹਿੰਦਾ ਹੈ। ਘੱਟੋ ਘੱਟ ਦਸ ਸਾਲ ਤੱਕ ਪੇਸ਼ੈਂਟ ਨੂੰ ਕੋਈ ਦੁਬਾਰਾ ਦਿੱਕਤ ਨਹੀਂ ਆਉਂਦੀ ਹੈ। ਤਾਂ ਇਹ ਆਪਰੇਸ਼ਨ ਜਿਹੜਾ ਹੈ ਗਣਪਤੀ ਸੁਪਰ ਸਪੈਸ਼ਲਿਟੀ ਹਸਪਤਾਲ ਦੇ ਵਿੱਚ ਰੂਟੀਨ ਦੇ ਵਿੱਚ ਕੀਤਾ ਜਾਂਦਾ ਹੈ, ਬਹੁਤ ਹੀ ਘੱਟ ਖਰਚੇ ਦੇ ਵਿੱਚ। ਤੇ ਜੇ ਤੁਹਾਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਤਾਂ ਤੁਸੀਂ ਸਾਡੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜਾਂ ਹਸਪਤਾਲ ਵਿੱਚ ਆ ਕੇ ਦਿਖਾ ਸਕਦੇ ਹੋ। Thank you.